ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਥੱਲੇ ਤੁਸੀਂ ਵੀਡੀਓ ਦੇਖ ਰਹੇ ਹੋ ਜੀ, ਇਹ ਹੈ ਮੋਹਾਲੀ ਸੁਹਾਣਾ ਕੱਪ, ਕਬੱਡੀ ਕੱਪ ਹੋਇਆ, ਮਤਲਬ ਹੋਇਆ ਨਹੀਂ, ਅਜੇ ਹੋਣ ਹੀ ਵਾਲਾ ਸੀ। ਉਸ ਤੋਂ ਪਹਿਲਾਂ ਦੇਖੋ ਪਲੇਅਰ ਵਗੈਰਾ ਤੁਸੀਂ ਵੀਡੀਓ ਦੇਖ ਰਹੇ ਹੋ, ਵਾਰਮ ਅਪ ਵਗੈਰਾ ਕਰ ਰਹੇ ਪਲੇਅਰ ਅਜੇ। ਤੇ ਇੱਕਦਮ ਨਾ ਥੜ ਥੜ ਗੋਲੀਆਂ ਦੀ ਆਵਾਜ਼ ਆਉਂਦੀ ਜੀ। ਇੱਕ ਪਲੇਅਰ ਨੂੰ, ਜਿਹੜਾ ਬਈ ਪਲੇਅਰ ਵੀ ਸੀ, ਖੇਡਦਾ ਵੀ ਸੀ ਔਰ ਫੈਡਰੇਸ਼ਨ ਵਗੈਰਾ ਕਬੱਡੀ ਨਾਲ ਉਹਨਾਂ ਨਾਲ ਜੁੜਿਆ ਹੋਇਆ ਜੁੜਿਆ ਹੋਇਆ ਸੀ, ਉਹਨੂੰ ਮਾਰ ਕੇ ਚਲੇ ਗਏ। ਬਈ ਕੋਈ ਤਾਂ ਹੈ ਨਾ ਜਿਹੜਾ ਇਹ ਗੇਮ ਨੂੰ ਚਾਹੁੰਦਾ ਕਿ ਇਹ ਗੇਮ ਖਤਮ ਹੋ ਜਾਏ। ਜਾਂ ਤੇ ਚੱਲੇ ਤੇ ਉਹਦੇ ਹਿਸਾਬ ਨਾਲ ਚੱਲੇ, ਨਹੀਂ ਤੇ ਖਤਮ ਹੋ ਜਾਏ। ਕੋਈ ਤਾਂ ਹੈ ਐਸਾ ਬੰਦਾ। ਨਹੀਂ ਤੇ ਹੋਰ ਵੀ ਤੇ ਗੇਮਾਂ ਹੁੰਦੀਆਂ ਪੰਜਾਬ 'ਚ। ਪੰਜਾਬ 'ਚ ਹੋਰ ਵੀ ਸਪੋਰਟਸ ਹੁੰਦੇ ਆ, ਹੋਰ ਵੀ ਗੇਮਾਂ ਹੁੰਦੀਆਂ, ਉਹਦੇ ਉੱਥੇ ਤੇ ਤਾਂ ਕਿਉਂ ਹੁੰਦਾ, ਇਸੇ ਗੇਮ 'ਚ ਕਿਉਂ ਹੁੰਦਾ?
ਜੇਤੂ ਖੇਡੂਗੀ ਬਈ ਉਹਦੇ ਨਾਲ।
ਇਹ ਵੀ ਸਮਝੋ, ਜਿਹੜਾ ਇਹਨਾਂ ਦੇ ਹਿਸਾਬ ਨਾਲ ਚੱਲੇਗਾ ਉਹ ਆਪਣਾ ਖੇਡਦਾ ਰਹੇ, ਜੋ ਮਰਜ਼ੀ ਕਰਦਾ ਰਹੇ, ਜਿਹੜਾ ਹਿਸਾਬ ਨਾਲ ਚੱਲੇਗਾ। ਜਿਹੜਾ ਹਿਸਾਬ ਨਾਲ ਨਹੀਂ ਚੱਲੇਗਾ ਵੀ ਉਹਨੂੰ ਹੈ ਖਤਮ ਕਰ ਦੇਂਗੇ। ਪਿੱਛੇ ਹੋਰ ਵੀ ਇੱਕ ਦੋ ਇੰਨੇ ਵਿਚਾਰੇ ਵਧੀਆ ਪਲੇਅਰ ਮਾਰਤੇ ਇਹਨਾਂ ਨੇ। ਕੋਈ ਤਾਂ ਐਸਾ ਹੈ ਬਈ। ਸਿੱਧੀ ਜਿਹੀ ਗੱਲ ਹੈ, ਇੱਕੋ ਹੀ ਹੱਲ ਹੈ। ਮੇਨ ਲੜਾਈ ਜਿਹੜੀ ਹੈਗੀ ਹੈ ਨਾ, ਉਹ ਜਿਹੜਾ ਇੱਕਦਮ ਨਾ ਪੈਸੇ ਦਾ ਝਟਕਾ ਜਿਹਾ ਲੱਗ ਗਿਆ ਨਾ ਇਹਨਾਂ ਨੂੰ, ਉਹਦੀ ਹੈ ਮੇਨ ਲੜਾਈ। ਅੱਜ ਤੋਂ ਪੱਚੀ ਤੀਹ ਪੈਂਤੀ ਸਾਲ ਪਹਿਲਾਂ ਕਿਉਂ ਨਹੀਂ, ਚਾਲੀ ਸਾਲ ਪਹਿਲਾਂ, ਪੰਜਾਹ ਸਾਲ ਪਹਿਲਾਂ ਕਿਉਂ ਨਹੀਂ ਲੜਦੇ ਸੀ ਇਸ ਤਰ੍ਹਾਂ? ਉਦੋਂ ਵੀ ਲੋਕੀ ਖੇਡਦੇ ਸੀ, ਉਦੋਂ ਚੀਜ਼ਾਂ ਕਿਉਂ ਨਹੀਂ ਹੁੰਦੀਆਂ ਸੀ? ਤੇ ਅੱਛਾ, ਪੈਸਾ ਇੱਕ ਜਗ੍ਹਾ ਬਲੌਕ ਹੈ, ਇੱਕ ਹੀ ਗਰੁੱਪ ਚ ਬਲੌਕ ਹੈ, ਇਸ ਤਰ੍ਹਾਂ ਕਰਕੇ ਬਲੌਕ ਚ ਉਹ ਉਹ ਪੈਸਾ ਝਗੜਾ ਸਾਰਾ ਸਾਰਾ ਉਸ ਪੈਸੇ ਦਾ ਝਗੜਾ ਹੈ, ਹੋਰ ਕੋਈ ਨਹੀਂ। ਕਿ ਇਹ ਗੇਮ ਚ ਅਗਰ ਪਰ ਖੁੱਲਾ ਓਪਨ ਗੇਮਾਂ ਤੁਸੀਂ ਪਿੰਡਾਂ 'ਚ ਰੱਖ ਦੋਗੇ ਨਾ, ਓਪਨ ਗੇਮ ਹੈ ਜੀ, ਕੋਈ ਜਿੱਥੋਂ ਮਰਜ਼ੀ ਆਪਣੀ ਐਂਟਰੀ ਕਰੇ, ਜਿਹੜਾ ਮਰਜ਼ੀ ਪਲੇਅਰ ਆ ਜਾਏ, ਕੋਈ ਪਿੰਡ ਦਾ ਆਵੇ, ਕੋਈ ਕਿਸ ਤਰ੍ਹਾਂ ਮਰਜ਼ੀ ਆਵੇ, ਜਿੱਦਾਂ ਖੇਡਣਾ ਚਾਹਵੇ, ਆਪਣੇ ਆਪਣੇ ਵਜਨ 'ਚ ਆਪਣਾ ਖੇਡ ਲੇ, ਸਭ ਨਾਰਮਲ ਹੋ ਜਾਏਗਾ। ਆਪਣੇ ਹੱਥੀਂ ਦੋ ਜਿਹੜੇ ਪਲੇਅਰ ਪਲੇਅਰ ਸਿੱਧੇ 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 ਜਾਣੇ, ਆਪਣੇ ਹੱਥੀਂ ਫੜਾ ਦਿਓ ਉੱਥੇ ਜੋ ਦੇਣਾ ਤੁਸੀਂ, ਫਿਰ ਇਸ ਤਰ੍ਹਾਂ ਓਪਨ ਕਰਾ ਦਿਓ ਜੇ ਗੇਮ ਬਚਾਣੀ ਹੈ ਤੇ, ਨਹੀਂ ਗੇਮ ਖਤਮ ਹੈ ਤਾਂ। ਅਰੇ ਖਤਮ ਕਹਿੰਦੇ ਵੀ ਉਹੀ ਗੱਲ ਜਿਹੜੀ ਹੁਣ ਦੱਸ ਰਿਹਾ ਤੁਹਾਨੂੰ ਮੈਂ ਕਿ ਪਹਿਲਾਂ ਮੇਰੇ ਅਹ ਸਾਡੇ ਹਿਸਾਬ ਨਾਲ ਚੱਲੋ, ਜੇ ਨਹੀਂ ਚੱਲਣਾ ਤੇ ਗੇਮ ਨੂੰ ਨੁਕਸਾਨ ਪਹੁੰਚਾਵਾਂਗੇ। ਗੇਮ ਨੂੰ ਨੁਕਸਾਨ ਹੀ ਹੁੰਦਾ ਤਾਂ ਇਹਦਾ ਹੱਲ ਇਹੋ ਹੀ ਆ। ਹਜੇ ਵੀ ਭਾਈ ਸਾਹਿਬ, ਜਿੰਨੇ ਵੀ ਆਪਣੇ ਪਿੰਡਾਂ ਵਾਲੇ ਆ, ਮੇਰੀ ਵੀਡੀਓ ਕੋਈ ਵੀ ਦੇਖਦੇ ਆ, ਹੱਥ ਜੋੜ ਕੇ ਬੇਨਤੀ ਹੈ, ਇਤਨਾ ਕਰੋ, ਇੱਕ ਵਾਰੀ ਕਰਕੇ ਦੇਖ ਲਓ। ਪੁਰਾਣੇ ਜਿੱਦਾਂ ਕਬੱਡੀ ਪਲੇ ਮੈਚ ਹੁੰਦਾ ਸੀ, ਉਸ ਤਰ੍ਹਾਂ ਕਰਾ ਲਓ, ਪਿੰਡਾਂ ਦੇ ਤੌਰ ਤੇ ਕਰਾ ਲਓ ਤੇ ਆਪਣਾ ਸਿੱਧਾ ਪਲੇਅਰ ਨੂੰ ਤੂੰ ਜੋ ਤੁਸੀਂ ਦੇਣਾ ਸਿੱਧਾ ਪਲੇਅਰ ਨੂੰ ਦੇ ਦਿਓ, ਵਿੱਚ ਕੋਈ ਨਾ ਹੋਵੇ। ਰੈਫਰੀ ਜਿਹੜਾ ਰੱਖਣਾ ਹੋਵੇ ਤੁਸੀਂ ਰੱਖੋ, ਬੋਲਣ ਵਾਲੇ ਜਿਹੜਾ ਬੋਲੋ ਤੁਸੀਂ ਤੁਸੀਂ ਬੋਲੋ। ਆ ਨਹੀਂ ਕਿ ਸਭ ਪਿੱਛੋਂ ਦੀ ਫਿਕਸ ਇੱਕ ਟੀਮ ਆਉਣ ਡਈ ਆ, ਉਹ ਉਹ ਕੰਮ ਛੱਡ ਦਿਓ, ਸਭ ਠੀਕ ਹੋ ਜਾਏਗਾ। ਜਿਹੜਾ ਪੈਸੇ ਦਾ ਝਟਕਾ ਲੱਗਾ ਨਾ ਇੱਕਦਮ ਇਹਨਾਂ ਨੂੰ, ਉਹ ਪੈਸੇ ਦਾ ਗਰੁੱਪ ਬਣ ਗਿਆ ਜਿਹੜਾ ਉੱਥੇ ਕਿ ਇੱਕ ਹੀ ਜਗ੍ਹਾ ਪੈਸਾ ਬਲੋਕ ਹੋ ਗਿਆ, ਉਹਦਾ ਗਰੁੱਪ ਬਣ ਗਿਆ ਨਾ, ਉਹ ਪੈਸੇ ਚੱਕਰ ਝਗੜਾ ਹੈ ਸਾਰਾ, ਇੱਕ ਜਗ੍ਹਾ ਡਿੱਗ ਗਿਆ ਉਹ। ਜਦੋਂ ਪੈਸਾ ਹ- ਸਾਰੇ ਪਲੇਅਰਾਂ ਕੋਲ ਚੱਲ ਜਾਏਗਾ ਨਾ, ਆਪਣੇ ਆਪਣੇ ਪਲੇਅਰਾਂ ਨੂੰ ਖਿੱਲਰ ਜਾਏਗਾ, ਕਿਸੇ ਦੇ ਇੱਕ ਜਗ੍ਹਾ ਬਲੌਕ ਨਹੀਂ ਹੋਏਗਾ ਜਾਂ ਕਿਸੇ ਕੋਲ ਨਹੀਂ ਹੋਏਗਾ, ਝਗੜਾ ਬੰਦ ਹੋ ਜਾਏਗਾ।